ਮਾਨ ਸਾਹਿਬ ਦਾ ਮੈਸੇਜ ਆਇਆ, ਸ਼ਹੀਦੀ ਦਿਹਾੜੇ ਦਿਨ ਚੱਲਦੇ ਸ਼ੁਰੂ ਹੋ ਗਏ ਹੈ ਵੀ ਅਗਰ ਕੋਈ ਵੀ ਸਾਡਾ ਕੈਂਡੀਡੇਟ ਜਿੱਤੂਗਾ, ਕੋਈ ਢੋਲ ਧਮਾਕਾ ਨਹੀਂ ਕਰੂਗਾ, ਕਿ ਇਹ ਬਿਆਨ ਨੂੰ ਕੀ ਸਮਝਦੇ ਹੋ ਤੁਸੀਂ?
ਬਿਲਕੁਲ, ਮਾਨ ਸਾਹਿਬ ਨੇ ਜੋ ਆਖਿਆ ਦਰੁਸਤ ਆਖਿਆ, ਕਿਉਂਕਿ ਸਾਡੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ, ਸਾਡੇ ਚਾਰੋਂ ਸਾਹਿਬਜ਼ਾਦੇ, ਸਾਡੀ ਮਾਤਾ ਗੁਜਰੀ, ਗੁਰੂ ਸਾਹਿਬ ਆਪ ਸਾਡੀ ਕੌਮ ਵਾਸਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਢੋਲ ਢਮੱਕੇ ਦਾ ਤਾਂ ਮਤਲਬ ਹੀ ਨਹੀਂ ਬਣਦਾ, ਕਿਉਂਕਿ ਅਸੀਂ ਖੁਦ ਵਿਰਾਗ ਦੇ ਵਿੱਚ ਹਾਂ। ਠੀਕ ਆ, ਚੁਣਾਵ ਵਿੱਚ ਆ ਗਏ ਅਤੇ ਸਾਨੂੰ ਉਹ ਚੁਣਾਵ ਲੜਨੇ ਪੈ ਰਹੇ ਨੇ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਜੋ ਸ਼ਹੀਦੀ ਦਿਹਾੜਾ ਹੈਗਾ, ਮੈਂ ਸਾਰੀਆਂ ਸੰਗਤਾਂ ਨੂੰ, ਪੰਜਾਬ ਦੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਵਿਆਹ ਸ਼ਾਦੀਆਂ, ਖੁਸ਼ੀਆਂ ਦੇ ਜੋ ਵੀ ਫੰਕਸ਼ਨਸ ਨੇ, ਉਹਨਾਂ ਨੂੰ ਬਿਲਕੁਲ ਸਾਦਗੀ ਦੇ ਨਾਲ ਉਹਨਾਂ ਨੂੰ ਅਸੀਂ ਨਿਭਾਈਏ, ਤਾਂ ਕਿ ਜਿੰਨਾ ਮਹਾਨ ਸਾਡੇ ਗੁਰੂਆਂ ਨੇ, ਬੱਚਿਆਂ ਨੇ, ਸਾਡੇ ਚਾਰੋਂ ਸਾਹਿਬਜ਼ਾਦੇ ਨੇ, ਮਾਤਾ ਜੀ ਨੇ, ਗੁਰੂ ਸਾਹਿਬ ਨੇ, ਜਿਹਨੇ ਪੰਥ ਨੂੰ ਬਚਾਉਣ ਲਈ ਔਰ ਆਪਣੀ ਕੌਮ ਨੂੰ ਬਚਾਉਣ ਵਾਸਤੇ ਆਪਣੇ ਪਿੰਡੇ 'ਤੇ, ਆਪਣੇ ਬੱਚਿਆਂ ਦੇ ਉੱਤੇ ਸਾਰਾ ਸੰਤਾਪ ਭੋਗਿਆ ਉਹਨਾਂ ਨੇ, ਪਰ ਸਾਡੀ ਕੌਮ ਨੂੰ ਜ਼ਿੰਦਾ ਰੱਖਿਆ। ਸਲੂਟ ਕਰਦੇ ਹਾਂ ਉਹਨਾਂ ਨੂੰ, ਨਤਮਸਤਕ ਹੁੰਦੇ ਹਾਂ। ਅਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ ਕਿ ਅੱਜ ਦੇ ਜੋ ਵੀ ਇਹ ਸਾਡਾ ਚੱਲ ਰਿਹਾ ਹੈਗਾ ਵੈਰਾਗੀ ਦਿਹਾੜਾ ਚੱਲਦਾ, ਤੋ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਸਾਦਗੀ ਦੇ ਵਿੱਚ ਰਹਿ ਕੇ ਆਪਣੇ ਪਰੰਪਰਾਵਾਂ ਦੇ ਅਨੁਸਾਰ ਆਪਣੇ ਜੋ ਵੀ ਕਰਨੇ ਚਾਹੀਦੇ ਨੇ ਸਮਾਗਮ, ਔਰ ਸਭ ਨੂੰ ਬੇਨਤੀ ਹੈ ਵੱਧ ਤੋਂ ਵੱਧ ਗੁਰੂ ਸਾਹਿਬ ਦੇ ਚਰਨਾਂ 'ਚ ਉੱਥੇ ਕੇ ਅਸੀਂ ਆਪਾਂ ਫਤਿਹਗੜ੍ਹ ਸਾਹਿਬ ਹਾਜ਼ਰੀ ਲਾਈਏ, ਤਾਂ ਕਿ ਅਸੀਂ ਉਹ ਮਹਾਨ ਸ਼ਹੀਦਾਂ ਨੂੰ ਇੱਕ ਸੱਚੇ ਮਨ ਤੋਂ ਇੱਕ ਸ਼ਰਧਾਂਜਲੀ ਦੇ ਸਕੀਏ ਕਿ ਜਿਨ੍ਹਾਂ ਨੇ, ਜੋ ਕਿ ਸਾਡੇ ਕੌਮ ਦੇ ਸਿਰਮੌਰ ਨੇ, ਔਰ ਹਮੇਸ਼ਾ ਅਸੀਂ ਉਹਨਾਂ ਦੇ ਚੱਲੇ ਹੋਏ ਨਕਸ਼ੇ ਕਦਮ 'ਤੇ ਚੱਲਣ ਦੀ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸਮੱਤ ਬਖਸ਼ੇ, ਤਾਂ ਕਿ ਅਸੀਂ ਆਪਣੇ ਆਪਣੇ ਨਾਲ ਗੁਰੂਆਂ ਦੇ ਚੱਲੇ ਹੋਏ ਰਸਤੇ ਦੇ ਉੱਤੇ ਚੱਲ ਕੇ ਆਪਣਾ ਜੋ ਜੀਵਨ ਆ ਉਹਨੂੰ ਸਫਲ ਬਣਾ ਸਕੀਏ।
ਬਿਲਕੁਲ ਜੀ, ਮਤਦਾਨ ਕਰਨ ਦੇ ਲਈ 4 ਵਜੇ ਤੱਕ ਦਾ ਸਮਾਂ ਤੇ ਕਿਸ ਤਰੀਕੇ ਦੇ ਪ੍ਰਸ਼ਾਸਨ ਦੇ ਰੇਂਜ ਹੈ ਤੇ ਕਿਸ ਕਿਸ ਤਰੀਕੇ ਨਾਲ ਦੇ ਰਹੇ ਹੋ ਤੁਸੀਂ?
ਪ੍ਰਸ਼ਾਸਨ ਚੱਲ ਰਿਹਾ, ਅੱਛਾ ਠੀਕ ਕੰਮ ਕਰ ਰਿਹਾ ਹੈਗਾ। ਬਾਕੀ ਚੁਣਾਵ ਦੌਰ ਦੇ ਵਿੱਚ ਮੈਂ ਸਾਰੇ ਪੰਜਾਬ ਵੀਰਾਂ ਨੂੰ ਬੇਨਤੀ ਕਰੂੰਗਾ, ਆਪਣੇ ਪਰਿਵਾਰ ਦੇ ਪਰਿਵਾਰਾਂ ਨੂੰ, ਪੰਜਾਬੀਆਂ ਨੂੰ, ਸਾਰਿਆਂ ਨੂੰ, ਕਿਰਪਾ ਕਰਕੇ ਇਹ ਜੋ ਚੋਣਾਂ ਨੇ ਇਹ ਸਿਰਫ 8 ਘੰਟੇ ਦੀਆਂ ਹੁੰਦੀਆਂ ਨੇ। ਬੜੇ ਸ਼ਾਂਤਮਈ ਮਾਹੌਲ ਸਾਨੂੰ ਇਹ ਚੋਣਾਂ ਭਾਈਚਾਰੇ 'ਚ ਰਹਿ ਕੇ ਕਰਾਉਣੀਆਂ ਚਾਹੀਦੀਆਂ ਨੇ, ਜਿਹਦੇ ਵਿੱਚ ਕਿ ਕੋਈ ਫਿਰਕਾ ਪ੍ਰਸਤੂ ਕੋਈ ਵੀ ਬੰਦਾ ਆ ਕੇ ਇਹਨਾਂ ਨੂੰ ਜੇ ਕੋਈ ਡਿਸਟਰਬ ਕਰੂਗਾ ਲੋਕਾਂ ਨੂੰ, ਸਾਡੇ ਪੰਜਾਬ ਦੇ ਜੋ ਕਿ ਅਮਨ ਪਸੰਦ ਲੋਕ ਨੇ, ਬਿਲਕੁਲ ਬਰਦਾਸ਼ਤ ਨਹੀਂ ਹੋਏਗਾ, ਔਰ ਉਹਨਾਂ ਨੂੰ ਅਸੀਂ ਬਿਲਕੁਲ ਕਾਨੂੰਨੀ ਕਾਰਵਾਈ ਕਰਕੇ ਜੋ ਵੀ ਉਹਨਾਂ ਦੇ ਬਣਦਾ ਹੋਇਆ ਅਸੀਂ ਕਾਨੂੰਨੀ ਸ਼ਿਕੰਜਾ ਕੱਸ ਕੇ ਅਤੇ ਅਸੀਂ ਉਹਨਾਂ ਨੂੰ ਭਜਾਵਾਂਗੇ ਇੱਥੋਂ, ਕਿਉਂਕਿ ਪੰਜਾਬ ਸਾਡਾ ਇੱਕ ਅੱਜ ਦੀ ਡੇਟ 'ਚ ਰੰਗਲਾ ਪੰਜਾਬ ਬਣਨ ਜਾ ਰਿਹਾ ਹੈਗਾ, ਜੋ ਕਿ ਪਿਛਲੇ 15-20 ਸਾਲ ਤੋਂ ਪਿੰਗਲਾ ਪੰਜਾਬ ਸੀਗਾ। ਇਸ ਕਰਕੇ ਸਾਡੇ ਮੇਰੇ ਪੰਜਾਬ ਦੇ 3.5 ਕਰੋੜ ਲੋਕਾਂ ਦਾ ਯੋਗਦਾਨ ਹੈ ਅਤੇ ਮੈਂ ਸਾਰਿਆਂ ਨੂੰ ਧੰਨਵਾਦ ਵੀ ਕਰਦਾ।
ਸਰ, ਗੱਲ ਕਰੀਏ ਤਾਂ ਹਾਲੇ ਤੱਕ 20% ਜਿਹੜੀ ਵੋਟ ਲੁਧਿਆਣੇ ਵਿੱਚ ਕਾਸਟ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ? ਲੋਕ ਅਵੇਅਰ ਘੱਟ ਨਜ਼ਰ ਆ ਰਹੇ।
ਨਹੀਂ, ਲੋਕ ਅਵੇਅਰ ਘੱਟ ਨਹੀਂ ਹੈ, ਲੋਕ ਅਵੇਅਰ ਘੱਟ ਨਹੀਂ ਹੈ, ਸਰਦੀ ਹੈ। ਸਰਦੀ ਦਾ ਮੌਸਮ ਆ, ਓਬਵੀਅਸਲੀ ਅੱਜ ਵੈਸੇ ਵੀ ਟੈਂਪਰੇਚਰ ਬਹੁਤ ਕੋਲਡ ਹੈ ਅਤੇ ਲੋਅ 'ਤੇ ਆਇਆ ਹੋਇਆ, ਅਤੇ ਹੋਰ 11-12 ਵਜੇ ਤੱਕ ਮੇਰਾ ਖਿਆਲ ਆ ਵੀ ਇਹ ਚੁਣਾਵੀ ਅਖਾੜਾ ਜਿਹੜਾ ਭਖ ਜਾਏਗਾ। ਲੋਕ ਆਪਣੇ ਘਰਾਂ 'ਚੋਂ ਨਿਕਲ ਕੇ ਆਪਣੇ ਸ਼ਹਿਰਾਂ ਨੂੰ, ਆਪਣੇ ਕਸਬਿਆਂ ਨੂੰ ਸੁੰਦਰ ਬਣਾਉਣ ਦੇ ਲਈ, ਜਿਵੇਂ 41 ਨਗਰ ਕੌਂਸਲਾਂ ਅਤੇ 5 ਕਾਰਪੋਰੇਸ਼ਨਾਂ ਦੇ ਇਲੈਕਸ਼ਨ ਨੇ, ਸਾਰੇ ਵੱਧ ਚੜ੍ਹ ਕੇ ਉਹਦੇ 'ਚ ਆਪਣੇ VOTING ਕਰਨਗੇ। ਮੈਂ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਇਹ ਜਿਹੜੀ VOTING ਆ ਤੁਹਾਡੇ ਆਪ ਦੇ ਵਾਸਤੇ ਆ, ਤੁਹਾਡੇ ਸ਼ਹਿਰ ਵਾਸਤੇ ਆ, ਤੁਹਾਡੇ ਕਸਬਿਆਂ ਵਾਸਤੇ ਆ, ਪਿੰਡਾਂ ਵਾਸਤੇ ਆ। ਕਿਰਪਾ ਕਰਕੇ ਵੱਧ ਤੋਂ ਵੱਧ ਆਪਣੀ ਜਿਹੜੀ ਵੋਟ ਦਾ ਸਹੀ ਇਸਤੇਮਾਲ ਕਰਕੇ ਚੰਗੇ ਕੈਂਡੀਡੇਟ ਨੂੰ ਆਪਾਂ ਆਪਣੀ ਵੋਟ ਭੁਗਤਾਈਏ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਜਿਹੜੇ ਭਾਰਤ ਭੂਸ਼ਣ ਆਸ਼ੂ ਜੋ ਕਿ ਸਾਬਕਾ ਮੰਤਰੀ ਨੇ, ਉਹ
ਆਪਾਂ ਹੋਰ ਗੱਲ ਕਰੋ।
ਸਰ, ਇਹ ਇੱਕ ਜਿਵੇਂ ਲੋਕ ਜਿਹੜੇ ਵੋਟ ਕਰਨ ਜਾ ਰਹੇ ਨੇ, ਪਿਛਲੀ ਵਾਰੀ ਸੀਗਾ ਜਿਹੜੀ ਬੀਪ ਆਉਂਦੀ ਸੀ ਉਹਦੇ ਨਾਲ ਇੱਕ ਪਰਚੀ ਸ਼ੋਅ ਹੁੰਦੀ ਸੀ, ਇਸ ਵਾਰੀ ਉਹ ਨਜ਼ਰ ਨਹੀਂ ਆ ਰਹੀ ਹੈ ਅਤੇ ਲੋਕਾਂ ਵਿੱਚ ਵੀ ਨਿਰਾਸ਼ਾ ਕਿ ਸਾਡੀ ਵੋਟ ਸਹੀ ਜਾ ਰਹੀ ਹੈ ਕਿ ਨਹੀਂ।
ਦੇਖੋ, ਇਹਦੇ ਉੱਤੇ ਮੇਰਾ ਵੀ ਪ੍ਰਸ਼ਨ ਚਿੰਨ੍ਹ ਹੈਗਾ,
ਜੀ।
ਮੇਰਾ ਵੀ ਪ੍ਰਸ਼ਨ ਚਿੰਨ੍ਹ ਆ, ਕਿਉਂਕਿ EVM 'ਤੇ ਲੋਕਾਂ ਨੂੰ ਘੱਟ ਭਰੋਸਾ ਹੈ, ਸ਼ਰਾਰਤ ਵੀ ਹੋ ਸਕਦੀ ਹੈਗੀ ਆ।
ਜੀ।
ਅਤੇ ਕੋਈ ਗੱਲ ਨਹੀਂ, ਅਸੀਂ ਪੈਣੀ ਨਜ਼ਰ ਰੱਖੀ ਹੋਈ ਆ ਔਰ ਅੱਛੇ ਤਰੀਕੇ ਨਾਲ ਅਸੀਂ ਆਪਣੇ ਪਾਰਦਰਸ਼ੀ ਤਰੀਕੇ ਨਾਲ VOTING ਕਰਾਵਾਂਗੇ। ਬਾਕੀ ਜੇ ਕਿਤੇ ਕੋਈ ਗੜਬੜ ਹੋਈ ਤਾਂ ਉਹਦਾ ਫਿਰ ਅਸੀਂ ਸਖਤ ਨੋਟਿਸ ਵੀ ਲਵਾਂਗੇ ਉਸ ਚੀਜ਼ ਦਾ।
ਜੀ।
ਇੱਕ ਸਰ ਵੀਡੀਓ ਵਾਇਰਲ ਹੋਈ ਚੰਦਰ ਨਗਰ ਦੀ, ਇੱਕ ਕਾਂਗਰਸ ਦੇ ਜਿਹੜੇ ਪੈਸੇ ਲੈ ਕੇ ਜਿਹੜਾ ਇੱਕ ਨੌਜਵਾਨ ਹੈ ਵੋਟਾਂ ਪਵਾ ਰਿਹਾ ਸਰ, ਕਿਸ ਕਹਿੰਦੇ ਜੀ?
ਹਾਂ
ਹੰਗਾਮਾ ਵੀ ਕਾਫੀ ਹੋਇਆ ਉਸ ਇਲਾਕੇ ਦੇ ਵਿੱਚ।
ਦੇਖੋ, ਇਹ ਜਿਹੜੀਆਂ ਕੋਝੀਆਂ ਹਰਕਤਾਂ ਇਹ ਪਾਰਟੀਆਂ ਕਰਦੀਆਂ ਨੇ, ਨਹੀਂ ਕਰਨੀਆਂ ਚਾਹੀਦੀਆਂ। ਇੱਕ ਦਿਨ ਦੇ ਜੀਭ ਦੇ ਸਵਾਦ ਲਈ ਜਾਂ 1000, 500, 2000 ਰੁਪਏ ਦੇ ਪਿੱਛੇ ਤੁਸੀਂ ਆਪਣੀ ਇੱਕ ਜ਼ਮੀਰ ਵੇਚਦੇ ਹੋ, ਬਿਲਕੁਲ ਨਹੀਂ ਵੇਚਣੀ ਚਾਹੀਦੀ।
ਜੀ।
ਜੋ ਤੁਹਾਡੀ ਜ਼ਮੀਰ ਕਹਿੰਦੀ ਹੈ, ਇਨਸਾਨ ਦੀ ਜ਼ਮੀਰ ਦੇ ਹਿਸਾਬ ਨਾਲ ਵੋਟ ਪਾਓ, ਤਾਂ ਕਿ ਇਹ ਪੈਸੇ ਲੈ ਕੇ, ਨਸ਼ੇ ਲੈ ਕੇ ਅਤੇ ਹੋਰ ਚੀਜ਼ਾਂ ਲੈ ਕੇ ਜੇ ਆਪਾਂ ਵੋਟ ਪਾਉਂਦੇ ਹਾਂ, ਇਹਦਾ ਗਲਤ ਇਸਤੇਮਾਲ ਹੁੰਦਾ ਹੈ।
ਸਰ, ਲਾਸਟ ਸਵਾਲ, 95 ਵਾਰਡ ਨੇ ਲੁਧਿਆਣੇ ਦੇ ਅਤੇ ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕਰ?
ਦੇਖੋ, ਲੁਧਿਆਣਾ ਸਾਡਾ ਸ਼ਹਿਰ ਆ, ਲੁਧਿਆਣੇ ਵਾਲੇ ਸਾਨੂੰ ਪਿਆਰ ਕਰਦੇ ਆ, ਮੈਨੂੰ ਪੂਰਨ ਆਸ ਆ ਮੇਅਰ ਸਾਡਾ ਬਣੇਗਾ।
Thank you.